ਅੱਜ ਅਸੀਂ ਪਹੁੰਚੇ ਹਾਂ ਤਹਿਸੀਲ ਜਲਾਲਾਬਾਦ ਦੇ ਪਿੰਡ ਚੱਕ ਸੈਦੋਕਾ ਵਿਖੇ, ਜਿੱਥੇ ਅੱਜ ਖੇਤੀਬਾੜੀ ਵਿਭਾਗ ਦੇ ਵੱਲੋਂ ਕਿਸਾਨਾਂ ਦੇ ਹਿੱਤ ਲਈ ਇੱਕ ਕੈਂਪ ਲਗਾਇਆ ਜਾ ਰਿਹਾ ਸੀ, ਜਿਸ ਦੀ ਅਗਵਾਈ ਮੈਡਮ ਡਿਪਟੀ ਕਮਿਸ਼ਨਰ ਫਾਜ਼ਿਲਕਾ ਕਰ ਰਹੇ ਸੀ। ਪਰ ਇਸ ਕੈਂਪ ਦੇ ਵਿੱਚ ਅਜਿਹੀ ਕਿਹੜੀ ਫੇਰ ਬਦਲ ਆਈ ਜਿਸ ਦੇ ਦੌਰਾਨ ਕਿਸਾਨਾਂ ਨੂੰ ਨਾਅਰੇਬਾਜ਼ੀ ਕਰਨ ਲਈ ਮਜਬੂਰ ਹੋਣਾ ਪੈ ਗਿਆ ਤੇ ਸਾਰੇ ਪਿੰਡ ਨੂੰ ਇਕੱਤਰ ਹੋ ਕੇ ਇੱਕ ਸਟੇਜ ਤੇ ਆਉਣਾ ਪਿਆ? ਆਓ ਆਪਾਂ ਸਾਰੀ ਗੱਲਬਾਤ ਸੁਣਦੇ ਹਾਂ ਕਿਸਾਨਾਂ ਦੀ ਜ਼ਬਾਨੀ। ਹਾਂਜੀ ਪ੍ਰਧਾਨ ਜੀ, ਜਿਹੜਾ ਆਪਣੇ ਪਿੰਡ ਕੈਂਪ ਲਗਾਇਆ ਜਾ ਰਿਹਾ ਸੀ, ਇਸ ਕੈਂਪ ਦੇ ਵਿੱਚ ਅਜਿਹਾ ਕੀ ਵਾਪਰਿਆ ਕਿ ਤੁਹਾਨੂੰ ਨਾਅਰੇਬਾਜ਼ੀ ਕਰਨ ਲਈ ਮਜਬੂਰ ਹੋਣਾ ਪੈ ਗਿਆ?
ਇਹ ਖੇਤੀਬਾੜੀ ਵਿਭਾਗ ਤੇ ਡੀਸੀ ਮੈਡਮ ਫਾਜ਼ਿਲਕਾ ਤੋਂ ਆਏ ਸੀਗੇ। ਉਹ ਆਏ ਸੀ ਵੀ ਜਿਹੜਾ ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ, ਵੀ ਤੁਹਾਡਾ ਪਿੰਡ ਪਹਿਲੇ ਨੰਬਰ ਤੇ ਆਇਆ ਇੱਥੇ ਅੱਗ ਲਾਉਣ ਦੇ ਮਾਮਲੇ ਦੇ ਵਿੱਚ। ਤੇ ਅਸੀਂ ਸਾਡੇ ਨਗਰ ਦੇ ਵਿੱਚ ਪਿਛਲੇ 2 ਦਿਨਾਂ ਤੋਂ ਅਨਾਉਂਸਮੈਂਟਾਂ ਆ ਰਹੀਆਂ ਸੀ ਤੇ ਅੱਜ ਵੀ ਅਸੀਂ 3 ਘੰਟਿਆਂ ਤੋਂ ਸਾਡਾ ਸਾਰਾ ਨਗਰ ਇੱਥੇ ਗੱਲਬਾਤ ਕਰਨ ਦੇ ਲਈ ਪਹੁੰਚਿਆ ਹੋਇਆ ਸੀ, ਪਰ ਪ੍ਰਸ਼ਾਸਨ ਨੇ ਆਪਣੀ ਜਿਹੜੀ ਅਫਸਰਸ਼ਾਹੀ ਝਾੜ ਕੇ ਇੱਥੇ ਮਸਲੇ ਦਾ ਕੋਈ ਹੱਲ ਸੁਣੇ ਬਿਨਾਂ ਇੱਥੋਂ ਚੱਲਦੇ ਗਏ ਆ। ਸਾਨੂੰ ਇਸ ਗੱਲ ਦਾ ਇਤਰਾਜ਼ ਆ ਵੀ ਸਾਡੇ ਲੋਕ ਜਿਹੜੇ 3 ਘੰਟਿਆਂ ਤੋਂ ਇੱਥੇ ਬੈਠੇ ਸੀ, ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਉਹਨਾਂ ਦੀ ਇੱਕ ਵੀ ਗੱਲ ਨਹੀਂ ਸੁਣੀ ਗਈ। ਉਲਟਾ ਉਹਨਾਂ ਨੂੰ ਇਹ ਕਿਹਾ ਗਿਆ ਵੀ ਅਸੀਂ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਮੁਤਾਬਕ ਤੁਹਾਡੇ ਉੱਤੇ ਪਰਚੇ ਕੱਟੇ ਜਾਣਗੇ। ਪਰ ਅਸੀਂ ਇਸ ਗੱਲ ਨੂੰ ਇਹ ਸਮਝਦੇ ਹਾਂ ਵੀ ਜਿਹੜੀਆਂ ਸਾਨੂੰ ਇਹ ਗਿੱਦੜ ਧਮਕੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ ਵੀ ਪੰਜਾਬ ਜਿਹੜਾ ਅੱਜ ਸਾਡੇ ਡੂੰਘੇ ਸੰਕਟ ਦੇ ਵਿੱਚ ਫਸਿਆ ਹੋਇਆ, ਉਹਨੂੰ ਕੱਢਣ ਦੀ ਬਜਾਏ ਇਹ ਅਫਸਰਸ਼ਾਹੀ ਇੱਥੇ ਖਾ ਕੇ ਕਾਜੂ ਬਦਾਮ ਤੇ ਗੱਲਾਂ ਕਰਕੇ ਮੁੜ ਜਾਂਦੇ ਹੈਗੇ ਆ। ਸਾਨੂੰ ਇਹਨਾਂ ਤੇ ਸਖਤ ਇਤਰਾਜ਼ ਹੈਗਾ। ਅਸੀਂ ਇਹ ਸਮਝਦੇ ਹੈਗੇ ਆ ਵੀ ਜਿਹੜਾ ਇੱਥੇ ਧੂਏ ਦੀ ਇੱਥੇ ਵਾਰ-ਵਾਰ ਰੌਲਾ ਪਾਇਆ ਜਾ ਰਿਹਾ, ਅਸੀਂ ਕਹਿੰਦੇ ਹਾਂ ਵੀ ਇਹ ਧੂਆਂ ਮਸਲਾ ਨਹੀਂ ਹੈ। ਮਸਲਾ ਇਹ ਇੱਥੇ ਜਿਹੜਾ ਝੋਨਾ ਹੈਗਾ, ਝੋਨਾ ਨਾ ਸਾਡੀ ਸਥਾਨਕ ਵਾਤਾਵਰਨ ਮੁਤਾਬਕ ਹੈ, ਨਾ ਸਾਡੀਆਂ ਲੋੜਾਂ ਮੁਤਾਬਕ ਸਾਡੀ ਇਹ ਖੁਰਾਕ ਹੈਗੀ ਆ। ਜਿਵੇਂ ਸਾਡਾ ਪਿੰਡ 1000 ਟਰਾਲੀ ਝੋਨੇ ਦੀ ਪੈਦਾ ਕਰਦਾ ਹੈਗਾ, ਤਾਂ ਸਾਡਾ ਪਿੰਡ ਇੱਕ ਟਰਾਲੀ ਵੀ ਝੋਨੇ ਦੀ ਨਹੀਂ ਖਾਂਦਾ ਹੈਗਾ। ਸੋ ਇਸ ਕਰਕੇ ਅਸੀਂ ਇਹ ਮੰਗ ਤਾਂ ਕਰਦੇ ਹੈਗੇ ਆ ਵੀ ਤੁਸੀਂ ਵੀ ਇਸ ਗੱਲ ਨੂੰ ਲੈ ਕੇ ਫਿਕਰਮੰਦ ਆ, ਅਸੀਂ ਕੋਈ ਅੱਗ ਲਾਉਣ ਦੇ ਪੱਖ 'ਚ ਨਹੀਂ ਹੈ। ਸਾਨੂੰ ਵੀ ਬਹੁਤ ਇਸ ਗੱਲ ਦਾ ਦਰਦ ਹੈਗਾ। ਸਭ ਤੋਂ ਪਹਿਲਾਂ ਸਾਨੂੰ ਵੀ ਇਸ ਗੱਲ ਦਾ ਨੁਕਸਾਨ ਝੱਲਣਾ ਪੈਂਦਾ ਹੈਗਾ। ਅਸੀਂ ਕਹਿੰਦੇ ਆ ਵੀ ਉਹਦਾ ਸਾਰਥਕ ਹੱਲ ਕਰਨ ਦੀ ਬਜਾਏ ਇਸ ਤਰ੍ਹਾਂ ਦੀਆਂ ਜਿਹੜੀਆਂ ਪਰਚਿਆਂ ਦੀਆਂ ਧਮਕੀਆਂ ਦੇ ਕੇ ਜਾਣਾ, ਇਹ ਬਿਲਕੁਲ ਜਿਹੜਾ ਨਿੰਦਣਯੋਗ ਵਰਤਾਰਾ ਇੱਥੋਂ ਦੇ ਪ੍ਰਸ਼ਾਸਨ ਦਾ ਅੱਜ ਸਾਡੇ ਲੋਕਾਂ ਨੇ ਦੇਖਿਆ ਹੈਗਾ ਤੇ ਅਸੀਂ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਖਤ ਵਿਰੋਧ ਕਰਾਂਗੇ।
ਹਾਂਜੀ ਮੈਡਮ ਜੀ, ਇਸ ਰੋਸ ਮੁਜ਼ਾਹਰੇ ਦੇ ਵਿੱਚ ਤੁਸੀਂ ਵੀ ਸ਼ਮੂਲੀਅਤ ਕੀਤੀ ਹੈ ਤੇ ਜਿਹੜਾ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਤੇ ਪਰਚੇ ਦਰਜ ਕਰਨ ਦੀ ਗੱਲ ਕੀਤੀ ਗਈ ਹੈ ਪਰਾਲੀ ਨੂੰ ਲੈ ਕੇ, ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਮੈਡਮ ਨੇ ਕੋਈ ਵੀ ਕਿਸੇ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ, ਸਗੋਂ ਆਪਦੀ ਗੱਲ ਥੋਪ ਕੇ, ਆਪਦੀ ਧਮਕੀ ਦੇ ਕੇ ਉਹ ਇੱਥੋਂ ਚਲੀ ਗਈ ਹੈਗੀ ਹੈ। ਜਿਹੜੇ ਲੋਕਾਂ ਨੇ 3 ਦਿਨਾਂ ਤੋਂ ਸੀਗੀਆਂ ਸਭ ਨੂੰ ਵੀ ਅਸੀਂ ਆਪੋ ਆਪਣੀਆਂ ਜਿਹੜੀਆਂ ਸਾਡੀਆਂ ਮੁਸ਼ਕਲਾਂ ਉਹਨਾਂ ਦੀ ਅਸੀਂ ਇੱਥੋਂ ਉਹਨਾਂ ਤੋਂ ਹੱਲ ਲਵਾਂਗੇ, ਉਹਨਾਂ ਨੂੰ ਆਪਦੀਆਂ ਸ਼ਿਕਾਇਤਾਂ ਦੱਸਾਂਗੇ, ਪਰ ਉਹਨੇ ਮੈਡਮ ਨੇ ਕੋਈ ਮੌਕਾ ਨਹੀਂ ਦਿੱਤਾ। ਆਪਦੀ ਗੱਲ ਕਹਿ ਕੇ ਉਹ ਤੁਰਦੀ ਬਣੀ ਹੈਗੀ ਹੈ, ਕਿਉਂਕਿ ਜਿਹੜਾ ਉਹ ਕਹਿ ਰਹੇ ਹੈਗੇ ਧੂਏ ਦੀ ਪ੍ਰੋਬਲਮ ਕਹਿ ਰਹੇ ਆ ਵੀ ਉਹ ਤਾਂ ਦੱਸਿਆ ਹੀ ਹੈ, ਜਿਵੇਂ ਪਰ ਸਾਡੇ ਸਾਥੀ ਦੱਸ ਰਹੇ ਹੈਗੇ ਆ ਵੀ ਜਿਹੜਾ ਜਿਹੜਾ ਮੁੱਦਾ ਹੈਗਾ ਉਹ ਪਰਾਲੀ ਨਹੀਂ ਗਾ, ਉਹ ਝੋਨਾ ਹੈਗਾ। ਜੇ ਸਾਨੂੰ ਝੋਨੇ ਦੇ ਉੱਤੇ ਬਦਲ ਦਿੱਤਾ ਜਾਵੇ, ਸਾਡੀਆਂ ਰਵਾਇਤੀ ਫਸਲਾਂ ਦਿੱਤੀਆਂ ਜਾਣ, ਜਿਹੜੀਆਂ ਪਿੱਛੇ ਸੀਗੀਆਂ ਸਾਡੀਆਂ ਦਾਲਾਂ ਜਾਂ ਤੇਲ ਬੀਜ ਜਿਹੜਾ ਅਸੀਂ ਬਾਹਰੋਂ ਮੰਗਵਾ ਰਹੇ ਹੈਗੇ ਆ, ਲੱਖਾਂ ਕਰੋੜਾਂ ਰੁਪਏ ਦੀ ਬਾਹਰੋਂ ਮੰਗਵਾ ਰਹੇ ਆ, ਜੇ ਉਹ ਹੀ ਇੱਥੇ ਪੈਦਾ ਕਰਵਾਉਣ, ਉਹ ਉਹਨਾਂ ਦੇ ਜਿਹੜੇ ਹੈਗੇ ਤੇਲ ਬੀਜ ਹੈ ਜਾਂ ਜਿਹੜੀਆਂ ਸਾਡੀਆਂ ਦਾਲਾਂ ਹੈਗੀਆਂ, ਉਹਨਾਂ ਦੇ ਜਿਹੜੇ ਖੋਜ ਕੇਂਦਰ ਖੋਲ੍ਹੇ ਜਾਣ, ਉਹਨਾਂ ਦੇ ਬੀਜਾਂ 'ਚ ਸੁਧਾਰ ਕੀਤਾ ਜਾਵੇ ਤੇ ਉਹਨਾਂ ਦੀ MSP guarantee ਨਾਲ ਦਿੱਤੀ ਜਾਵੇ, ਤਾਂ ਕਿਸਾਨ ਆਪਣੇ ਆਪ ਇਹ ਝੋਨੇ ਤੋਂ ਖਹਿੜਾ ਛੱਡ ਕੇ ਤੇ ਇਹਨਾਂ ਫਸਲਾਂ ਵੱਲ ਆਊਗਾ। ਇਸ ਕਾਰਨ ਜਿਹੜੀਆਂ ਮੈਡਮ ਤੋਂ ਅਸੀਂ ਇਹ ਦੂਸਰਾ ਸੀਗਾ ਵੀ ਜਿਹੜਾ ਹਰ ਕੇ ਵਾਰੀ ਉਹ ਕਹਿ ਦਿੰਦੇ ਵੀ ਅਸੀਂ ਆਹ ਸੰਦ ਦਿੱਤੇ, ਉਹ ਪ੍ਰੋਵਾਈਡ ਕੀਤੇ ਆ। ਜਿਵੇਂ ਹੈਪੀ ਸੀਡਰ ਸੀ ਪਹਿਲਾਂ, ਹੈਪੀ ਸੀਡਰ ਵੀ 50 ਹਾਰਸ ਪਾਵਰ ਟਰੈਕਟਰ ਤੋਂ ਬਿਨਾਂ ਚੱਲਦਾ ਨਹੀਂ। ਜਿਹੜਾ 1 ਏਕੜ ਵਾਲਾ ਜਾਂ 5 ਏਕੜ ਵਾਲਾ ਜ਼ਿਮੀਂਦਾਰ ਹੈ ਸਧਾਰਨ, ਉਹ ਕਿਵੇਂ ਇੰਨਾ ਵੱਡਾ ਟਰੈਕਟਰ ਲਊਗਾ ਜਾਂ ਸੰਦ ਲਊ? ਅਗਲੇ ਸਾਲ ਨੂੰ ਉਹਦੀ ਥਾਂ ਤੇ ਸੁਪਰ ਸੀਡਰ ਦੇਤਾ। ਇਸ ਤਰ੍ਹਾਂ ਹਰ ਕੇ ਸਾਲ ਉਹ ਨਵੇਂ ਨਵੇਂ ਵੱਡੇ ਵੱਡੇ ਮਹਿੰਗੇ ਦੇ ਰਹੇ ਹੈਗੇ ਸੰਦ, ਵੀ ਉਹ ਜਿਹੜਾ ਕਿਸਾਨ ਜਿਹੜਾ 1 ਏਕੜ ਦੀ ਮਾਰ ਦੇ ਵਿੱਚ ਆ, ਜਿਹੜਾ ਹਰੇ ਇਨਕਲਾਬ ਦੀ ਮਾਰ ਹੇਠ ਆਇਆ ਹੋਇਆ ਹੈਗਾ, ਜਦੋਂ ਦਾ ਇਹ ਹਰਾ ਇਨਕਲਾਬ ਆਇਆ ਹੋਇਆ ਹੈਗਾ, ਵੀ ਇਹਦੇ ਜਿਹੜੇ ਮਹਿੰਗੇ ਬੀਜ, ਮਹਿੰਗੀਆਂ ਹਰੇਕ ਤਾਂ ਮਸ਼ੀਨਾਂ ਹਰ ਕੇ ਵਾਰ, ਤਾਂ ਉਹਦੇ ਨਾਲ ਕਾਰਨ ਜਿਹੜੇ ਭਾਅ ਹੈਗੇ ਉਹ ਮਿਲ ਨਹੀਂ ਰਹੇ, ਤੇ ਉਹਦੇ ਕਾਰਨ ਉਹ ਦਿਨੋਂ ਦਿਨ ਕਰਜ਼ਾਈ ਹੋ ਰਿਹਾ ਹੈਗਾ। ਤੇ ਉਹ ਜਦੋਂ ਇਹ ਇੱਕ ਜਿਹੜੀਆਂ ਹੁਣ ਇਹ ਨਵੇਂ ਬੀਜ ਆ, ਇਹਨਾਂ ਦੀ ਇੱਕ ਪ੍ਰੋਬਲਮ ਇਹ ਹੈਗੀ ਆ ਵੀ ਇਹਨਾਂ ਦਾ ਇੱਕ ਲਿਮਟ ਪੀਰੀਅਡ ਹੁੰਦਾ ਵੀ ਇੰਨੇ 'ਚ ਇਹਨੂੰ ਬੀਜਣਾ ਤੇ ਇੰਨੇ 'ਚ ਇਹਨੂੰ ਕੱਟਣਾ ਹੈਗਾ। ਤਾਂ ਉਦੋਂ ਉਦੋਂ ਜਿਹੜੀ ਹੈਗੀ ਜਿਹੜੇ ਧਨਾਢ ਲੋਕ ਆ ਜਾਂ ਜ਼ਿਆਦੇ ਪੈਲੀਆਂ ਵਾਲੇ ਲੋਕ ਹੈਗੇ ਆ, ਉਹ ਕਿੱਥੋਂ ਜਿਹੜੇ ਇਹ ਜਿਹੜੇ ਜਾਂ ਸਟੈਟੀ 'ਚ ਸਾਨੂੰ ਜੇ ਮਿਲਦੇ ਵੀ ਹੈਗੇ ਜਾਂ ਇਹ ਪ੍ਰੋਵਾਈਡ ਕਰਦੇ ਆ, ਤਾਂ ਉਹ ਜਿਹੜਾ 1 ਏਕੜ 2 ਏਕੜ ਵਾਲਾ ਉਹਨੂੰ ਨਹੀਂ ਪਹੁੰਚਦਾ, ਤਾਂ ਉਹਨੂੰ ਮਜਬੂਰੀ ਬਸ ਜਿਹੜੇ ਟਰੈਕਟਰ ਜਾਂ ਇਹ ਮਸ਼ੀਨਾਂ ਜਿਹੜੀ ਕਰਜ਼ਾ ਚੱਕ ਚੱਕ ਲੈਣੀਆਂ ਪੈਂਦੀਆਂ, ਜਿਸ ਕਾਰਨ ਉਹ ਮੁੜ ਕੇ ਉਹਨਾਂ ਨੂੰ ਕੋਈ ਭਾਅ ਮਿਲਦਾ ਨਹੀਂ, ਤਾਂ ਉਹ ਖੁਦਕਸ਼ੀਆਂ ਕਰਨ ਲਈ ਮਜਬੂਰ ਹੁੰਦੇ ਆ। ਤੇ ਇਸ ਕਾਰਨ ਇਹ ਜਿਹੜੇ ਮੈਡਮ ਹੈਗੇ ਆ, ਇਹ ਤਾਂ ਸਿਰਫ ਇੱਕ ਵੀ ਆਂਹਦੇ ਹੁੰਦੇ ਆ ਪੂੰਝਣ ਹੀ ਮਾਰਨ ਆਈ ਸੀ, ਵੀ ਬਸ ਇੱਕ ਆਂਸੂ ਪੂੰਝਣ ਵਾਲੀ ਗੱਲ ਹੈਗੀ ਆ ਵੀ ਮੈਂ ਆ ਗਈ ਆ, ਮੈਂ ਕਿਸਾਨਾਂ ਨੂੰ ਅਵੇਅਰ ਕਰ ਗਈ ਆ, ਪਰ ਉਹਦੇ ਤੇ ਕੋਈ ਬਦਲ ਤਾਂ ਨਹੀਂ ਦੇ ਕੇ ਗਈ, ਕੋਈ ਉਹਨਾਂ ਨੂੰ ਭਰੋਸੇਯੋਗ ਹੱਲ ਤਾਂ ਨਹੀਂ ਦੇ ਕੇ ਗਈ ਹੈਗੀ।
ਮੁਜ਼ਾਹਰੇ ਦੇ ਵਿੱਚ ਹੋਰ ਵੀ ਪਿੰਡ ਦੇ ਕਿਸਾਨ ਹੈਗੇ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਇਹ ਕੀ ਗੱਲਬਾਤ ਹੋਈ ਅੱਜ ਦੀ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਅੱਜ ਵਾਲਾ ਪ੍ਰਸ਼ਾਸਨ ਜਾਂ ਤਾਂ ਕਾਜੂ ਕੁਜੂ ਖਾਣ ਆਇਆ ਸੀਗਾ ਤੇ ਜਾਂ ਫਿਰ ਸ਼ਾਹੀ ਫਰਮਾਨ ਥੋਪਣ ਆਇਆ ਸੀਗਾ। ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਸਾਡੇ ਅੰਦਰ ਬਹੁਤ ਜ਼ਿਆਦਾ ਭੜਾਸ ਸੀਗੀ ਵੀ ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਸਾਡਾ ਦੱਸੋ ਕੋਈ ਹੱਲ। ਹੁਣ ਪਰਾਲੀ ਜਿਹੜੀ ਮਤਲਬ ਕਹਿੰਦੇ ਵੀ ਸਾੜੋ ਨਾ ਤੇ ਗੱਠਾ ਬੰਨ੍ਹ ਕੇ ਦੇ ਦਿਓ ਕਾਰਪੋਰੇਟ ਨੂੰ, ਤੇ ਉੱਥੇ ਜਾ ਕੇ ਕੀ ਇਹ ਪਰਫਿਊਮ ਪੈਦਾ ਕਰੂਗੀ? ਉੱਥੇ ਵੀ ਧੂੰਆਂ ਹੀ ਦੇਣਾ। ਅਸੀਂ ਤਾਂ ਇਹ ਗੱਲ ਕਰਦੇ ਵੀ ਪਰਾਲੀ ਦਾ ਜਿਹੜਾ ਪ੍ਰਬੰਧਨ ਹੈ, ਇਹਦਾ ਹੱਲ ਤਾਂ ਹੈ ਵੀ ਪਹਿਲਾਂ ਜਾਂ ਤਾਂ ਕਿਸਮਾਂ ਉਹ ਜਿਹੀਆਂ ਦਿਓ ਜਾਂ ਝੋਨਾ ਘੱਟ ਲਓ, ਕੋਈ ਹੋਰ ਫਸਲ ਦਿਓ ਜਿਹਦੇ ਵਿੱਚੋਂ ਸਾਨੂੰ ਮੁਨਾਫਾ ਉਨਾ ਹੀ ਹੋਵੇ। ਸਾਡੀ ਮਹਾਤਮਾ ਵੀ ਇਹ ਪਰਾਲੀ ਨੂੰ ਅੱਗ ਲਾਵਾਂਗੇ। ਅਸੀਂ ਤਾਂ ਇੰਨਾ ਕਹਾਂਗੇ ਵੀ ਸਾਡੀ ਕੋਈ ਨਹੀਂ ਸੁਣੀ ਤੇ ਸੁਣਾ ਕੇ ਰਵਾਂਗੇ ਅਸੀਂ।
ਬਿਲਕੁਲ, ਪਿੰਡ ਦੇ ਜਿਹੜੇ ਪਤਵੰਤੇ ਸਾਰੇ ਲੋਕ ਹੈਗੇ ਆ, ਉਹ ਪ੍ਰਸ਼ਾਸਨ ਦਾ ਅੱਜ ਇਸ ਗੱਲ ਤੋਂ ਵਿਰੋਧ ਕਰ ਰਹੇ ਹੈਗੇ ਆ ਵੀ ਪਿੰਡ ਦੇ ਲੋਕਾਂ ਦੀ ਜਿਹੜੀ ਆ ਉਹ ਗੱਲਬਾਤ ਸੁਣਨ ਦੀ ਬਜਾਏ ਪ੍ਰਸ਼ਾਸਨ ਆਪਦੇ ਹੁਕਮ ਜਿਹੜਾ ਝਾੜਦਾ ਉਹ ਇੱਥੇ ਨਜ਼ਰ ਆਇਆ। ਪਿੰਡ ਦੇ ਲੋਕ ਇਸ ਗੱਲ ਤੋਂ ਕਾਫੀ ਨਾਰਾਜ਼ ਹੈਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਵੱਲੋਂ ਏਕਾ ਕਰਕੇ ਗੱਲ ਜਿਹੜੀ ਕਹੀ ਗਈ ਕਿ ਇਕਜੁੱਟਤਾ ਦੇ ਨਾਲ ਪਿੰਡ ਹੈਗਾ ਜਿਹੜਾ ਉਹ ਇਹਨਾਂ ਸਮੱਸਿਆਵਾਂ ਦੇ ਹੱਲ ਲਈ ਜਿਹੜਾ ਲਗਾਤਾਰ ਸੰਘਰਸ਼ਾਂ ਦੇ ਰਾਹ ਪਾਊਗਾ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਗੱਲ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੀ ਗੱਲ ਨਾ ਸੁਣਨ ਵਾਲਾ ਫਾਜ਼ਿਲਕਾ ਪ੍ਰਸ਼ਾਸਨ ਮੁਰਦਾਬਾਦ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।